ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਸਿਹਤ ਵਾਲੇ ਖੇਤਰ ਦੇ ਵਿੱਚ, ਕਹਿੰਦੇ ਜੀ ਕੇਜਰੀਵਾਲ ਜੀ ਤੋਂ ਪ੍ਰਭਾਵਿਤ ਹੈ, ਕੇਜਰੀਵਾਲ ਦੀ ਕਿਤਾਬ ਕੇਜਰੀਵਾਲ ਮਾਡਲ ਰਿਲੀਜ਼ ਹੋ ਗਈ ਤੇ ਸਿੱਖਿਆ ਤੇ ਸਿਹਤ ਦੇ ਆਪਣੇ ਆਪ ਨੂੰ ਡੀ ਮੰਨਦੇ ਨੇ ਦਿੱਲੀ ਵਾਲੇ, ਸੋ ਇਸ ਲਈ ਕਹਿੰਦੇ ਜੀ ਅਸੀਂ ਇਹ ਕਾਰਡ ਲਿਆਂਦਾ, ਹੁਣ ਤੁਹਾਡਾ ਮੁੱਖ ਮੰਤਰੀ ਸਿਹਤ ਬੀਮਾ ਦੇ ਵਿੱਚ ਤੁਹਾਡਾ ਨਾਮ ਆ ਜਾਣਾ ਤੇ ਦਸ ਲੱਖ ਤੱਕ ਦਾ ਇਲਾਜ ਤੁਸੀਂ ਮੁਫਤ ਕਰਾਓ। ਪਹਿਲਾਂ ਇਹ ਪੰਜ ਲੱਖ ਤੱਕ ਸੀ ਔਰ ਚੁਰਾਨਵੇਂ ਪਰਿਵਾਰਾਂ ਲਈ ਸੀ, ਹੁਣ ਪੂਰੇ ਪੰਜਾਬ ਲਈ ਹੈ। ਕੋਈ ਵਰਗ ਵੰਡ ਨਹੀਂ, ਕੋਈ ਖਿੱਤਾ ਵੰਡ ਨਹੀਂ, ਕੋਈ ਹਲਕਾ ਵੰਡ ਨਹੀਂ ਹੈ ਨਾ, ਕੋਈ ਆਰਥਿਕ ਪਾੜੇ ਦੀ ਵੰਡ ਨਹੀਂ। ਜਿਹੜਾ ਵੀ ਪੰਜਾਬ ਦਾ ਵਸਨੀਕ ਹੈ, ਜਿਹਦੇ ਕੋਲ ਵੀ ਇੱਥੇ ਦਾ ਆਧਾਰ ਕਾਰਡ ਤੇ ਵੋਟਰ ਕਾਰਡ ਹੈ, ਉਹ ਆ ਕੇ ਆਪਣੀ ਸਹੂਲਤ ਲਵੇ। ਪਰ ਜਿਹੜੀ ਗੱਲ ਗੌਰ ਕਰਨ ਵਾਲੀ ਹੈ ਸਭ ਤੋਂ ਪਹਿਲਾਂ ਤਾਂ ਇਹ ਕਿ ਡਿਸਪੈਂਸਰੀਆਂ, ਹੈਲਥ ਸੈਂਟਰ, ਸਰਕਾਰੀ ਹਸਪਤਾਲ, ਉਹਨਾਂ ਨੂੰ ਤੰਦਰੁਸਤ ਕਰਨ ਦੀ ਲੋੜ ਹੈ ਜਨਾਬ। ਨਾ ਉੱਥੇ ਸਟਾਫ ਪੂਰਾ ਅਜੇ ਤੱਕ, ਨਾ ਡਾਕਟਰ ਪੂਰੇ ਨੇ, ਨਾ ਸੰਸਾਧਨ ਪੂਰੇ ਨੇ, ਨਾ ਦਵਾਈਆਂ ਬੂਟੀਆਂ ਵਾਲਾ ਪਹਿਲੂ ਹੈ। ਜੇ ਫਿਰ ਟੈਸਟਾਂ ਲਈ ਬਾਹਰ ਹੀ ਭੇਜਣਾ ਹੈ, ਜੇ ਫਿਰ ਮਤਲਬ ਕਿ ਐਕਸਰੇ ਕਰਾਉਣ ਲਈ ਬਾਹਰ ਹੀ ਭੇਜਣਾ ਹੈ, ਜੇ ਉਹਨਾਂ ਨੂੰ ਗੋਲੀਆਂ ਦਵਾਈਆਂ ਬੂਟੀਆਂ ਲੈਣ ਲਈ ਪ੍ਰਾਈਵੇਟ ਮੈਡੀਕਲ ਸਟੋਰਾਂ ਤੇ ਹੀ ਭੇਜਣਾ ਹੈ, ਹੈ ਨਾ, ਫਿਰ ਇਹ ਮਸਲਾ ਵੱਖਰਾ। ਪਰ ਦੂਸਰੇ ਪਾਸੇ ਇਹਦੇ ਨਾਲ ਨਾਲ ਨਜ਼ਰਸਾਨੀ ਕਰਨ ਦੀ ਇਸ ਤੇ ਲੋੜ ਹੈ ਕਿ ਇਹਦੀ ਦੁਰਵਰਤੋਂ ਵਾਲਾ ਇਹ ਨਾ ਹੋਵੇ ਕਿ ਡਾਕਟਰ ਆਪਣੇ ਨੇੜਲਿਆਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਕਿਸੇ ਗੈਂਗਸਟਰ ਵਾਲਿਆਂ ਨੂੰ ਗੈਂਗ ਬਣਾ ਕੇ ਮਤਲਬ ਲੰਮਾ ਪਾਇਆ ਹੋਵੇ ਮੰਜੇ ਤੇ ਕਿ ਹੋ ਗਿਆ ਜੀ ਇਹਦਾ ਆਪਰੇਸ਼ਨ।